ਅੱਜ ਜਿਹੜੀ ਸਰਕਾਰ ਵੱਲੋਂ ਐਲਾਨੀ ਗਈ ਹੈਗੀ ਆਪਣਾ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ, ਉਹਦੇ ਮੁਤੱਲਕ ਸਾਡੇ Amloh ਹਲਕੇ ਦੀ ਮੀਟਿੰਗ ਰੱਖੀ ਗਈ ਸੀ। ਸਾਡੇ ਦੋਹੇ ਬਲਾਕਾਂ ਦੀ ਪ੍ਰਧਾਨ ਦੀ ਅਗਵਾਈ ਹੇਠ, ਸਲਾਣਾ ਸਾਹਿਬ ਤੇ ਦੱਤਾ ਜੀ ਦੀ ਅਗਵਾਈ ਹੇਠ ਇਹ ਮੀਟਿੰਗ ਰੱਖੀ ਗਈ ਸੀ। ਔਰ ਸਾਡੇ ਜਿਹੜੇ ਸੰਮਤੀ ਦੇ ਜ਼ੋਨ ਹੋਣਗੇ, ਉਹ ਟੋਟਲ ਸਤਾਰਾਂ ਹੈ। ਸੋ ਸਤਾਰਾਂ ਦੇ ਸਤਾਰਾਂ ਦੇ ਸਾਡੇ ਕੋਲ ਕੈਂਡੀਡੇਟ ਅੱਜ ਐਲਾਨੇ ਗਏ ਹਨ। ਜ਼ਿਲ੍ਹਾ ਪ੍ਰੀਸ਼ਦ ਦੇ ਦੋ ਜ਼ੋਨ ਹੋਣਗੇ, ਜਿਹਦੀ ਮੈਨੂੰ ਦੱਸਿਆ ਗਿਆ ਕਿ ਸਾਡੇ ਨਿਆਲੇ 'ਚ, ਹਾਈ ਕੋਰਟ 'ਚ ਯਾਚਿਕਾ ਕੱਲ੍ਹ ਨੂੰ ਲੱਗੀ ਹੋਈ ਹੈ, ਉਹਦੇ ਮੁਤੱਲਕ ਉਸ ਦਾ ਨਿਰਣੈ ਕੱਲ੍ਹ ਨੂੰ ਲਿੱਤਾ ਜਾਊਗਾ। ਔਰ ਦੋਹੇ ਜਿਹੜੇ ਕੈਂਡੀਡੇਟ ਜ਼ਿਲ੍ਹਾ ਪ੍ਰੀਸ਼ਦ ਦੇ ਹੋਣਗੇ, ਉਹ ਕੱਲ੍ਹ ਨੂੰ ਉਸ ਫੈਸਲੇ ਤੋਂ ਬਾਅਦ ਉਹਨਾਂ ਦਾ ਐਲਾਨ ਕੀਤਾ ਜਾਊਗਾ। ਔਰ ਲੋਕਾਂ 'ਚ ਬਹੁਤ ਭਾਰੀ ਹੁੰਗਾਰਾ ਦੇਖਣ ਨੂੰ ਮਿਲਿਆ, ਤੁਸੀਂ ਆਪ ਇਸ ਦੇ ਗਵਾਹ ਸੀ। ਪਿੰਡਾਂ 'ਚ ਲੋਕਾਂ 'ਚ ਜੋਸ਼ ਵੀ ਦੇਖਣ ਨੂੰ ਮਿਲ ਰਿਹਾ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਨਤੀਜੇ ਹੋਣਗੇ ਕਾਂਗਰਸ ਪਾਰਟੀ ਦੇ, ਬਿਹਤਰੀ ਲਈ ਹੋਣਗੇ ਔਰ ਕਾਂਗਰਸ ਪਾਰਟੀ ਦੀ ਤਰੱਕੀ ਲਈ ਹੋਣਗੇ। ਔਰ ਸਮੁੱਚੀ ਸਾਡੀ ਲੀਡਰਸ਼ਿਪ ਇਸ 'ਤੇ ਬਕਾਇਦਾ ਪਹਿਰਾ ਦਊਗੀ ਕਿ ਤਕੜੇ ਹੋ ਕੇ ਕਾਂਗਰਸ ਪਾਰਟੀ ਚੋਣ ਲੜੂਗੀ।
ਕਿਹੜੇ ਕਿਹੜੇ ਉਮੀਦਵਾਰ ਐਲਾਨੇ, ਕਿੱਥੋਂ?
ਅਸੀਂ ਟੋਟਲ ਸਤਾਰਾਂ ਦੀ ਲਿਸਟ ਤੁਹਾਨੂੰ ਦੇ ਦਿੰਦੇ ਹੋਣਗੇ। ਪਹਿਲੇ ਤੋਂ ਜਿਹੜਾ ਹੈਗਾ ਪਰਮਜੀਤ ਕੌਰ ਬਰੌਂਗਾ,
ਰਣਵੀਰਾ ਬੰਦ ਕਰਨੀ ਲਾਈਟ।
ਇੱਕ ਮਿੰਟ, ਪਹਿਲੀ ਤੋਂ ਪਰਮਜੀਤ ਕੌਰ ਬਰੌਂਗਾ ਐਸਸੀ ਜਨਰਲ, ਸਲਾਣੀ ਤੋਂ ਹੈਗੀ ਜਗਰੂਪ ਸਿੰਘ ਸਾਡੇ ਸਾਬਕਾ ਚੇਅਰਮੈਨ ਸਾਹਿਬ, ਔਰ ਸਾਡੇ ਚੌਥੇ ਜ਼ੋਨ ਤੋਂ ਹਲੇ ਦੋ ਉੱਥੇ ਕੈਂਡੀਡੇਟ ਹੋਣਗੇ ਘਟੀਣ ਦੇ, ਜਿਹਨਾਂ ਕਰਕੇ ਅਸੀਂ ਇੱਥੇ ਬੁਲਾਇਆ ਹੈਗਾ ਔਰ ਉਹਨਾਂ ਦਾ ਨਿਰਣੈ ਲੈ ਕੇ ਅੱਜ ਉਹਨਾਂ ਦਾ ਐਲਾਨਿਆ ਜਾਊਗਾ। ਖਨਿਆਣ ਤੋਂ ਕਮਲਜੀਤ ਕੌਰ ਔਰ ਭਰਪੂਰਗੜ੍ਹ ਤੋਂ ਕਿੱਥੇ ਲਿਖਿਆ ਆ ਰਹੀ ਹੈ ਸਿੰਘ ਜੀ, ਔਰ ਸਮਸਪੁਰ ਤੋਂ ਕਮਲਜੀਤ ਸਿੰਘ ਜੀ, ਮਛਰਾਏ ਖੁਰ ਤੋਂ ਹਰਬੰਸ ਕੌਰ ਜੀ, ਭੱਦਲਥੂਏ ਤੋਂ ਰਾਜਵਿੰਦਰ ਕੌਰ ਜੀ ਤੇ ਬਦੀਨਪੁਰ ਸਾਡੇ ਚਾਰ ਮੰਡੀ ਗੋਬਿੰਦਗੜ੍ਹ ਦੇ ਜਿਹੜੇ ਜ਼ੋਨ ਹੋਣਗੇ, ਫਤਿਹਗੜ੍ਹ ਨਿਉ ਤੋਂ ਗਗਨਦੀਪ ਸਿੰਘ ਸਰਾਜ ਮਾਜਰਾ, ਧਧੇੜੀ ਤੋਂ ਸਾਬਕਾ ਸਰਪੰਚ ਸਾਹਿਬ ਗੁਰਪ੍ਰੀਤ ਸਿੰਘ ਜੀ, ਕੁੰਭ ਤੋਂ ਔਰ ਜਿਹੜਾ ਸਾਡਾ ਜ਼ੋਨ ਹੈਗਾ ਟੂਣਾ ਦਾ, ਉੱਥੋਂ ਹਰਪ੍ਰੀਤ ਸਿੰਘ ਜੀ, ਬਦੀਨਪੁਰ ਤੋਂ ਜਗਨਨਾਥ ਪੱਪੂ ਸਾਡੇ ਸਾਬਕਾ ਸੰਮਤੀ ਮੈਂਬਰ, ਖਣਿਆਣ ਤੋਂ ਹੋਣਗੇ ਕਮਲਜੀਤ ਕੌਰ ਜੀ, ਭੱਟੋ ਤੋਂ ਹਣਗੇ ਸਾਡੇ ਸਰਪੰਚ ਸਾਹਿਬ ਜੱਗੀ ਬੜੈਚਾ ਸਾਹਿਬ ਔਰ ਸਾਡਾ ਜਿਹੜਾ ਝਮਾਲੇ ਦਾ ਬਲਾਕ ਹੈ, ਹਰਪ੍ਰੀਤ ਸਿੰਘ ਗੁਰਦਨਪੁਰ ਸਾਹਿਬ, ਸਾਬਕਾ ਸਰਪੰਚ ਉੱਥੋਂ ਜਿਹੜੇ ਗੁਰਦਨਪੁਰ ਤੋਂ ਆਉਣਗੇ, ਔਰ ਉਵੇਂ ਹੀ ਭੇੜੀ ਤੋਂ ਰਣਜੀਤ ਕੌਰ ਤੇ ਬੈਣੀ ਜੇਰ ਤੋਂ ਰਾਜਵਿੰਦਰ ਕੌਰ। ਪੂਰੇ ਸਾਡੇ ਸਤਾਰਾਂ ਦਾ ਸਤਾਰਾਂ ਕੈਂਡੀਡੇਟ ਹੋਣਗੇ। ਇੱਕੋ ਹੀ ਜਿਹੜਾ ਘਟੀਣ ਦਾ, ਕਿਉਂਕਿ ਦੋ ਦਾਅਵੇਦਾਰ ਹੋਣਗੇ ਜੋ ਮੈਨੂੰ ਦੱਸਿਆ ਗਿਆ, ਉਹਨਾਂ ਨਾਲ ਬੈਠ ਕੇ ਨਿਰਣੈ ਹੁੰਦੀ ਲਿੱਤੀ ਜਾਊਗਾ ਔਰ ਸਾਡੇ ਸਤਾਰਾਂ ਦੇ ਸਤਾਰਾਂ ਕੈਂਡੀਡੇਟ ਅਸੀਂ ਅੱਜ ਸ਼ਾਮ ਨੂੰ ਐਲਾਨ ਕਰਦੇ। ਅੱਜ ਪਾਰਟੀ ਲਈ ਇੱਕ ਇਮਤਿਹਾਨ ਦੀ ਕੜੀ ਹੈ, ਕਿਉਂਕਿ ਸਰਕਾਰ ਤਾਂ ਦੇਖੋ ਇਲੈਕਸ਼ਨ ਲੜਨੀ ਬੜੀ ਸੁਖਾਲੀ ਹੁੰਦੀ ਹੈ। ਸੱਤਾ ਤੋਂ ਬਾਹਰ ਇਲੈਕਸ਼ਨ ਲੜ ਕੇ ਜਿਹੜੇ ਅੱਜ ਸਾਡੇ ਰਲ ਮਿਲ ਕੇ ਸਾਡੇ ਸਰਪੰਚ, ਸਾਡੀ ਪੰਚਾਇਤਾਂ ਜਾਂ ਸਾਬਕਾ ਸਰਪੰਚ ਉਹਨਾਂ ਨੂੰ ਜਿਤਾਉਣਗੇ ਔਰ ਬਕਾਇਦਾ ਸਾਡੇ ਉਮੀਦਵਾਰ ਜਿਹੜੇ ਔਖੇ ਸਮੇਂ ਵੇਲੇ ਇਹਨਾਂ ਨੂੰ ਇਹਨਾਂ ਦਾ ਬਣਦਾ ਆਦਰ ਮਾਣ ਸਤਿਕਾਰ ਬਕਾਇਦਾ ਦਿੱਤਾ ਜਾਊਗਾ। ਜਿੱਦਣ ਵੀ ਸਰਕਾਰ ਬਣੂਗੀ, ਜੋ ਇਹਨਾਂ ਦੀ ਮੰਗ ਹੋਊਗੀ, ਉਹ ਮੰਗਾਂ ਪੂਰੀਆਂ ਕੀਤੀਆਂ। ਦੇਖੋ, ਮੁੱਦੇ ਤਾਂ ਬਥੇਰੇ ਹਣਗੇ। ਕਾਨੂੰਨ ਵਿਵਸਥਾ ਪੰਜਾਬ 'ਚ ਇੱਕ ਬਹੁਤ ਵੱਡਾ ਮੁੱਦਾ ਹੈ। ਬਕਾਇਦਾ ਬੀਬੀਆਂ ਨੂੰ ਇਹਨਾਂ ਹਜ਼ਾਰ ਰੁਪਇਆ ਮੁਹੱਈਆ ਕਰਨਾ ਸੀ, ਉਹ ਇੱਕ ਬਹੁਤ ਵੱਡਾ ਮੁੱਦਾ ਹੈ। ਔਰ ਬਕਾਇਦਾ ਜਿਹੜਾ ਪੰਜਾਬ ਦਾ ਖਜ਼ਾਨਾ ਕੰਗਾਲ ਕੀਤਾ ਗਿਆ ਹੈ ਜਾਂ ਬੇਫਜ਼ੂਲ ਉਹਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਉਹ ਇੱਕ ਮੁੱਦਾ ਹੈਗਾ। ਪਿੰਡਾਂ ਦੇ ਵਿਕਾਸ ਦਾ ਮੁੱਦਾ ਹੈਗਾ। ਹਰ ਪੱਖੋਂ ਕਿਤੇ ਨਾ ਕਿਤੇ ਲੋਕਾਂ 'ਚ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਲੋਕ ਵੀ ਅਹਿਸਾਸ ਕਰ ਰਹੇ ਕਿ ਸਰਕਾਰ ਇਹ ਫੇਲ ਹੋ ਚੁੱਕੀ ਹੈ। ਔਰ ਇਹ ਸਮਾਂ ਹੁੰਦਾ ਹੈ, ਇਸ ਸਮੇਂ ਦੇ ਤਹਿਤ ਲੋਕਾਂ ਲੋਕ ਨਿਰਣਾ ਲੈ ਸਕਦੇ ਹੈ ਕਿ ਸਰਕਾਰ ਨੂੰ ਅਸੀਂ ਕਿਸ ਤਰੀਕੇ ਨਾਲ ਵੋਟ ਦੇ ਜ਼ਰੀਏ ਨਾਲ ਅਹਿਸਾਸ ਕਰ ਸਕਦੇ ਹਾਂ ਕਿ ਤੁਹਾਡੀ ਕਾਰਗੁਜ਼ਾਰੀ 'ਚ ਘਾਟ ਹੈ ਔਰ ਉਮੀਦ ਰੱਖ ਸਕਦੇ ਹਾਂ ਕਿ ਸਰਕਾਰ ਗਾਂਹ ਨੂੰ ਆਪਣੀ ਕਾਰਗੁਜ਼ਾਰੀ ਸੁਧਾਰ ਕਰੇ। ਔਰ ਜੇ ਸੁਧਾਰ ਨਹੀਂ ਕਰਦੀ, ਫਿਰ ਸਰਕਾਰ ਨੂੰ ਲੋਕ ਤੋਰ ਦਿੰਦੇ ਹਨ। ਕਮੀਆਂ ਪੇਸ਼ੀਆਂ ਸਰਕਾਰ 'ਚ ਬਹੁਤ ਰਹੀਆਂ, ਇੰਨੀ ਭਾਰੀ ਬਹੁਮਤ ਮਿਲੀ ਸੀ, ਅੱਜ ਸਰਕਾਰ ਤੋਂ ਲੋਕ ਅੱਕੇ ਫਿਰਦੇ ਹੈ, ਤਪੇ ਫਿਰਦੇ ਹੈ, ਉਹਦਾ ਵਿਸ਼ੇਸ਼ ਕਾਰਨ ਹੈ। ਗੋਬਿੰਦਗੜ੍ਹ ਵੀ ਵੈਸੇ ਆਪਾਂ ਵੀ ਜਾਣੂ ਹੈ ਕਿ ਗੋਬਿੰਦਗੜ੍ਹ 'ਚ ਕੀ ਦੁਰਦਸ਼ਾ ਹੋਈ ਹੋਈ ਹੈ, ਕਿਵੇਂ ਛਾਪੇ ਮਾਰੇ ਜਾ ਰਹੇ ਹਨਗੇ, ਕਾਰੋਬਾਰਾਂ ਨੂੰ ਕਾਰੋਬਾਰੀਆਂ ਨੂੰ ਕਿਵੇਂ ਲੁੱਟਿਆ ਜਾ ਰਿਹਾ। ਸੋ ਕਈ ਮੁੱਦੇ ਹਨਗੇ ਔਰ ਇਸ ਮੁੱਦਿਆਂ ਨੂੰ ਜਾ ਕੇ ਅਸੀਂ ਲੋਕਾਂ ਤੱਕ ਲੈ ਕੇ ਜਾਵਾਂਗੇ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਲੋਕ ਹੈ ਨਾ ਸਾਡਾ ਸਾਥ ਦੇਣਗੇ।
ਤਰਨਤਾਰਨ ਦੇ ਵਿੱਚ ਕੰਚਨਪ੍ਰੀਤ ਦੇ ਮਾਮਲੇ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ?
ਦੇਖੋ, ਮੇਰਾ ਖਿਆਲ ਫਟਕਰੀ ਹਾਈ ਕੋਰਟ ਨੇ ਲਗਾਈ ਹੈ ਉਹਨਾਂ ਨੂੰ। ਤੁਸੀਂ ਦੇਖਿਆ ਹੀ ਹੋਣਾ ਜਿਸ ਤਰੀਕੇ ਨਾਲ, ਯਾਰ ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਸਰਕਾਰ ਇਹੋ ਜਿਹੀ ਸਰਕਾਰ, ਨਲਾਇਕ ਸਰਕਾਰ ਦੇਖੀ ਨਹੀਂ, ਜਿਹੜੀ ਸਰਕਾਰ ਇੱਕ ਬਹਿਰੂਪੀਆ ਜਿਹਾ ਬਣਾ ਕੇ ਇੱਕ ਹੋਰ ਔਰਤ ਨੂੰ ਲੋਕਾਂ ਦੇ ਸਾਹਮਣੇ ਦੀ ਢੱਕ ਕੇ ਲੈ ਕੇ ਗਈ, ਪਿੱਛੋਂ ਦੂਜੇ ਦੇ ਪਾਸੇ ਉਹ ਦੂਜੀ ਔਰਤ ਹੈ, ਉਹ ਤਾਂ ਹਾਈ ਕੋਰਟ ਨੇ ਉਹਨਾਂ ਨੂੰ ਫਟਕਰੀ ਮਾਰ ਕੇ ਉਹਨਾਂ ਨੂੰ ਇੱਕ ਰੋਕ ਲਾਤੀ ਹੈ। ਜੇ ਸਰਕਾਰ ਹੀ ਇਹੋ ਜਿਹਾ ਉਦਾਹਰਨ ਬਣ ਰਹੀ ਹੈ ਤਾਂ ਕੀ ਸਰਕਾਰ ਤੋਂ ਆਪਾਂ ਉਮੀਦ ਕਰ ਸਕਦੇ?